ਹਾਂਜੀ, ਵਾਹਿਗੁਰੂ ਜੀ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਖੀਰ। ਆਪਾਂ ਨੇ ਚੌਲ ਨਾ ਧੋ ਸਵਾਰ ਕੇ ਪਾ ਲਏ ਜੀ। ਆਪਾਂ ਪਹਿਲਾਂ ਚੌਲਾਂ ਨੂੰ ਨਾ ਪਾਣੀ ਦੇ ਵਿੱਚ ਉਬਾਲਾਂਗੇ ਜੀ, ਬਾਅਦ 'ਚ ਦੁੱਧ ਪਾਵਾਂਗੇ। ਇੱਕ ਕੌਲੀ ਪਾਣੀ ਪਾ ਦਾਂਗੇ। ਚਲੋ ਹਾਂਜੀ, ਆਪਾਂ ਨੇ ਪਾਣੀ 'ਚ ਪਾ ਤੇ ਚੌਲ, ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ। ਆਪਾਂ ਪਹਿਲਾਂ ਚੌਲ ਪਾਣੀ 'ਚ ਉਬਾਲ ਲਾਂਗੇ ਜੀ, ਫਿਰ ਦੁੱਧ ਪਾਵਾਂਗੇ। ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਲਈ ਢੱਕ ਦਿੰਦੇ ਹਾਂ। ਹਾਂਜੀ, ਆਪਾਂ ਨੇ ਬਦਾਮ ਤੇ ਦੋ ਕੁ ਅਖਰੋਟ ਨੇ ਜੀ ਪਾਣੀ 'ਚ ਭਿਉਂਤੇ ਸੀ, ਇਹਨਾਂ ਨੂੰ ਆਪਾਂ ਛਿੱਲ ਕੇ ਪਾਵਾਂਗੇ ਖੀਰ ਦੇ ਵਿੱਚ। ਹਾਂਜੀ, ਚੌਲ ਆਪਣੇ ਚੰਗੀ ਤਰ੍ਹਾਂ ਰਿੱਝ ਚੁੱਕੇ ਹਨ। ਆਪਾਂ ਇਹਨਾਂ ਨੂੰ ਪਹਿਲਾਂ ਪਾਣੀ 'ਚ ਉਬਾਲ ਲਿਆ ਸੀ ਜੀ, ਬਿਲਕੁਲ ਰਿੱਝ ਚੁੱਕੇ ਹਨ, ਨਰਮ ਹੋ ਚੁੱਕੇ ਹਨ ਜੀ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਜੀ ਇੱਕ ਕੱਪ। ਜੇ ਆਪਾਂ ਨੂੰ ਥੋੜ੍ਹਾ ਲੱਗੂ ਤਾਂ ਹੋਰ ਪਾ ਲਾਂਗੇ। ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ। ਆਪਣੇ ਢੱਕਣ ਬਿਲਕੁਲ ਨਹੀਂ ਬੰਦ ਕਰਨਾ, ਕੜਛੀ ਵਿੱਚ ਐਂ ਰੱਖ ਦਾਂਗੇ ਜੀ। ਹਾਂਜੀ, ਆਪਣੀ ਖੀਰ ਉਬਲ ਰਹੀ ਹੈ ਜੀ, ਫਿਰ ਦੁੱਧ ਨੂੰ ਉਬਾਲਾ ਆ ਰਿਹਾ। ਆਪਾਂ ਇਹਨੂੰ ਖੀਰ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ। ਖੀਰ ਆਪਣੀ ਰਿੱਝ ਰਹੀ ਹੈ ਜੀ, ਆਪਾਂ ਇਹਨੂੰ ਗਾੜ੍ਹੀ ਹੋਣ ਤੱਕ ਪਕਾਵਾਂਗੇ। ਆਪਾਂ ਨੇ ਜੀ ਚੌਲਾਂ ਨੂੰ ਪਹਿਲਾਂ ਪਾਣੀ 'ਚ ਉਬਾਲ ਲਿਆ ਸੀ, ਫਿਰ ਦੁੱਧ ਪਾਇਆ ਜੀ। ਆਪਣੀ ਖੀਰ ਰਿੱਝ ਰਹੀ ਹੈ ਜੀ। ਆਪਾਂ ਇਹਦੇ ਵਿੱਚ ਦੋ ਛੋਟੀਆਂ ਇਲਾਇਚੀਆਂ ਦੇ ਬੀਜ ਤੇ ਚੀਨੀ ਪਾ ਲਾਂਗੇ ਜੀ।
ਖੀਰ ਆਪਣੀ ਰਿੱਝ ਰਹੀ ਹੈ ਜੀ। ਗੈਸ ਨੂੰ ਸਿਮ ਕਰਕੇ ਆਪਾਂ ਇਹਨੂੰ ਘੱਟ ਕਰ ਦਾਂਗੇ ਜੀ ਗੈਸ। ਹਾਂਜੀ, ਖੀਰ ਆਪਣੀ ਰਿੱਝ ਰਹੀ ਹੈ ਜੀ, ਗਾੜ੍ਹੀ ਹੋ ਰਹੀ ਹੈ ਜੀ। ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਾਂ ਬਦਾਮ ਭਿਉਂ ਕੇ ਰੱਖੇ ਸੀ, ਤੇ ਵਿੱਚ ਆਪਾਂ ਇਹਦੀਆਂ ਪਾ ਦਾਂਗੇ ਜੀ ਦੱਖ। ਖੀਰ ਆਪਣੀ ਰਿੱਝ ਰਹੀ ਹੈ ਜੀ, ਗਾੜ੍ਹੀ ਹੋ ਰਹੀ ਹੈ। ਹਾਂਜੀ, ਖੀਰ ਆਪਣੀ ਬਿਲਕੁਲ ਬਣ ਚੁੱਕੀ ਹੈ ਜੀ, ਬਿਲਕੁਲ ਗਾੜ੍ਹੀ ਹੋ ਗਈ ਜੀ। ਖੀਰ ਆਪਣੀ ਬਣ ਚੁੱਕੀ ਹੈ ਜੀ, ਦੇਖ ਰਹੇ ਜੀ, ਬਿਲਕੁਲ ਗਾੜ੍ਹੀ ਹੋ ਗਈ। ਹਾਂਜੀ, ਖੀਰ ਆਪਣੀ ਬਿਲਕੁਲ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਬਹੁਤ ਸੋਹਣੀ ਖੀਰ ਬਣ ਕੇ ਤਿਆਰ ਹੋਈ ਹੈ ਜੀ। ਹੁਣ ਆਪਾਂ ਖੀਰ ਨੂੰ ਸਰਵ ਕਰਾਂਗੇ ਜੀ। ਹਾਂਜੀ, ਆਪਾਂ ਨੇ ਦੋ ਕੌਲੀਆਂ ਲਈਆਂ ਨੇ ਜੀ, ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਖੀਰ। ਹਾਂਜੀ, ਖੀਰ ਆਪਣੀ ਬਣ ਚੁੱਕੀ ਹੈ ਜੀ, ਆਪਾਂ ਕੌਲੀਆਂ ਵਿੱਚ ਪਾ ਲਈ ਹੈ ਜੀ। ਬਹੁਤ ਸੋਹਣੀ ਖੀਰ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਖੀਰ ਬਣਾਇਓ, ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਦੱਸਿਓ ਸਾਡੀ ਵੀਡੀਓ ਕਿੱਦਾਂ ਲੱਗੀ ਜੀ। ਧੰਨਵਾਦ ਜੀ।